ਵਾਹਿਗੁਰੂ ਸਾਹਿਬ ਜੀ। ਭੈ ਕਾਹੂ ਕਉ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵੱਡ ਭਾਗੇ ਹੋ। ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਕਮਲਾਂ ਵਿੱਚ ਜੁੜ ਬੈਠੇ ਹੋ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਤਿਗੁਰਾਂ ਦੇ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਗੁਰੂ ਕਿਰਪਾ ਦੇ ਨਾਲ ਆਪਾਂ ਲੜੀਵਾਰ ਸੰਖੇਪ ਅਤੇ ਸਰਲ ਰੂਪ ਵਿੱਚ ਵਿਚਾਰ ਕਰ ਰਹੇ ਹਾਂ। ਅੱਜ ਆਪ ਜੀਆਂ ਨੇ ਸ਼ਲੋਕ ਨੰਬਰ 16 ਉਹਦਾ ਮੂਲ ਪਾਠ ਸਰਵਨ ਕੀਤਾ ਹੈ, ਜਿਹਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਸ ਗਿਆਨੀ ਪੁਰਖ ਦੀ ਗੱਲ ਕਰਦੇ ਨੇ ਜਿਹਦੇ ਜੀਵਨ ਵਿੱਚ ਨਾ ਕਿਸੇ ਦਾ ਭੈ ਹੈ ਤੇ ਨਾ ਕਿਸੇ ਨੂੰ ਭੈ ਦਿੰਦਾ ਹੈ, ਨਾ ਕਿਸੇ ਦਾ ਡਰ ਮੰਨਦਾ ਹੈ ਤੇ ਨਾ ਕਿਸੇ ਨੂੰ ਡਰਾਉਂਦਾ ਹੈ। ਸਤਿਗੁਰੂ ਕਹਿਣ ਲੱਗੇ, ਐਸੇ ਪੁਰਸ਼ ਨੂੰ ਗਿਆਨੀ ਕਹਿੰਦੇ ਨੇ। ਅਸਲ ਵਿੱਚ ਮਨੁੱਖ ਦੇ ਅੰਦਰ ਡਰ ਹੈ, ਇਸ ਵਾਸਤੇ ਇਹ ਡਰਦਾ ਵੀ ਹੈ ਅਤੇ ਡਰਾਉਂਦਾ ਵੀ ਹੈ। ਇਹ ਇੱਕ ਅਟਲ ਸਚਾਈ ਹੈ, ਜੋ ਆਪਣੇ ਕੋਲ ਨਹੀਂ ਉਹ ਕਿਸੇ ਨੂੰ ਵੀ ਅਸੀਂ ਦੇ ਨਹੀਂ ਸਕਦੇ, ਤੇ ਜੋ ਆਪਣੇ ਪਾਸ ਨਹੀਂ ਉਹ ਅਸੀਂ ਲਿਆ ਵੀ ਨਹੀਂ ਸਕਦੇ। ਡਰ ਆਪਣੇ ਪਾਸ ਏ, ਇਸ ਵਾਸਤੇ ਮਨੁੱਖ ਡਰ ਪ੍ਰਵਾਨ ਵੀ ਕਰਦਾ ਹੈ, ਅਤੇ ਡਰ ਆਪਣੇ ਕੋਲ ਏ, ਇਸ ਵਾਸਤੇ ਬੰਦਾ ਦੂਜੇ ਨੂੰ ਡਰਾਉਂਦਾ ਵੀ ਹੈ। ਡਰ ਦਾ ਇਸ ਬੰਦੇ ਨੂੰ ਅਨੁਭਵ ਹੈ, ਅਤੇ ਜਿਹੜਾ ਅਭੈ ਪਾ ਦੇ ਇਹਦਾ ਬੰਦੇ ਨੂੰ ਕੋਈ ਅਨੁਭਵ ਨਹੀਂ, ਇਸ ਵਾਸਤੇ ਡਰਦਾ ਹੈ ਅਤੇ ਡਰਾਉਂਦਾ ਹੈ। ਜੇ ਆਪਣੇ ਤੋਂ ਵੱਧ ਬਲ ਵਾਲਾ ਮਿਲ ਜਾਏ ਆਪ ਡਰਦਾ ਹੈ, ਤੇ ਜੇ ਕਮਜ਼ੋਰ ਮਿਲ ਜਾਏ ਤੇ ਫਿਰ ਉਸ ਨੂੰ ਡਰਾਉਂਦਾ ਹੈ। ਡਰ ਵਿੱਚ ਇਹ ਆਪ ਵੀ ਦੁਖੀ ਹੁੰਦਾ ਹੈ। ਇਸ ਵਾਸਤੇ ਜਦੋਂ ਕਿਸੇ ਨੂੰ ਦੁਖੀ ਕਰਨਾ ਹੋਵੇ ਇਹ ਦੂਸਰੇ ਨੂੰ ਡਰਾਉਣਾ ਸ਼ੁਰੂ ਕਰ ਦਿੰਦਾ ਹੈ। ਜਿਹੜੀ ਅਭੈ ਅਵਸਥਾ ਹੈ ਨਾ, ਇਹ ਤੇ ਹਰ ਮਨੁੱਖ ਚਾਹੁੰਦਾ ਜ਼ਰੂਰ ਹੈ, ਪਰ ਇਹਦੇ ਮਾੜੇ ਭਾਗਾਂ ਵਸ ਇਹ ਉਸ ਅਵਸਥਾ ਨੂੰ ਬਾਹਰੋਂ ਖੋਜ ਰਿਹਾ। ਬਾਹਰੋਂ ਬਹੁਤ ਵੱਡੇ ਵੱਡੇ ਪ੍ਰਬੰਧ ਕੀਤੇ ਕਿ ਮੈਂ ਸੁੱਖ ਦੀ ਨੀਂਦ ਸੌਂ ਸਕਾਂ।
ਨਾਦਰ ਨੇ ਪਹਿਰੇਦਾਰ, ਫਿਰ ਅੱਗੇ ਹੋਰ ਪਹਿਰੇਦਾਰ, ਫਿਰ ਉਹਨਾਂ ਦੇ ਮਗਰ ਹੋਰ ਪਹਿਰੇਦਾਰ ਖੜ੍ਹਾ ਕੀਤਾ ਸੀ। ਕਿਤੇ ਇਹ ਜਿੰਨੇ ਪਹਿਰੇਦਾਰ ਨੇ ਆਪਸ ਵਿੱਚ ਹੀ ਨਾ ਮਿਲ ਜਾਣ, ਕਿਤੇ ਇਹ ਮੈਨੂੰ ਨਾਸ ਨਾ ਕਰ ਦੇਣ। ਸੁੱਖ ਦੀ ਨੀਂਦ ਉਹਨੂੰ ਫਿਰ ਵੀ ਨਹੀਂ ਸੀ ਆਉਂਦੀ। ਇੰਨੇ ਪ੍ਰਬੰਧ ਕੀਤੇ, ਪਹਿਰੇਦਾਰ ਆਸੇ-ਪਾਸੇ ਲਾ ਦਿੱਤੇ, ਪਰ ਸੁੱਖ ਦੀ ਨੀਂਦ ਨਹੀਂ ਆਈ। ਸੱਚ ਤਾਂ ਇਹ ਹੈ ਕਿ ਜਿਸ ਮਨੁੱਖ ਦੇ ਦੁਆਲੇ ਜਿੰਨੇ ਸੁਰੱਖਿਆ ਦੇ ਪ੍ਰਬੰਧ ਵੱਧ ਜਾਂਦੇ ਨੇ ਨਾ, ਓਨੀ ਉਹਦੀ ਨੀਂਦ ਵੀ ਘਟ ਜਾਂਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿੰਨੇ ਵੱਡੇ ਪ੍ਰਬੰਧ ਕੀਤੇ ਓਨਾ ਖਤਰਾ ਵੀ ਜ਼ਿਆਦਾ, ਨੀਂਦ ਓਨੀ ਘਟ ਗਈ। ਸੁਰੱਖਿਆ ਵਾਲਿਆਂ ਦਾ ਕੀ ਭਰੋਸਾ ਹੈ ਵੀ ਜਿਹੜੀ ਰਖਵਾਲੀ ਕਰਨ ਵਾਲੇ ਬਾਡੀਗਾਰਡ ਨੇ ਕਿਤੇ ਉਹ ਹੀ ਨਾ ਮਾਰ ਦੇਣ। ਜਿੰਨਾ ਮਨੁੱਖ ਡਰਿਆ ਹੈ ਨਾ, ਓਨਾ ਇਹਨੇ ਸੁਰੱਖਿਆ ਦਾ ਪ੍ਰਬੰਧ ਕੀਤਾ ਹੈ। ਪਰ ਜਿਸ ਤੋਂ ਡਰ ਕੇ ਪ੍ਰਬੰਧ ਕੀਤਾ ਹੈ, ਕੀ ਉਹ ਅਵੇਸਲਾ ਹੈ? ਆਖਰ ਨਾਦਰ ਆਪਣੇ ਇੱਕ ਸਿਪਾਹੀ ਦੇ ਹੱਥੋਂ ਹੀ ਮਾਰਿਆ ਗਿਆ ਸੀ। ਉਹਦੀ ਮੌਤ ਆਪਣੇ ਹੀ ਇੱਕ ਸਿਪਾਹੀ ਦੇ ਹੱਥੋਂ ਹੋ ਗਈ। ਉਸ ਨੇ ਵੀ ਆਪਣੀ ਸ਼ਕਤੀ ਵਧਾਈ, ਬਾਹਰੋਂ ਤੇ ਸਾਰੇ ਪ੍ਰਬੰਧ ਕੀਤੇ ਮੌਤ ਤੋਂ ਬਚਣ ਦੇ। ਮੌਤ ਦਾ ਡਰ ਮਨੁੱਖ ਦਾ ਖੂਨ ਸੁਕਾ ਦਿੰਦਾ ਹੈ, ਮਾਨਸਿਕ ਅਤੇ ਸਰੀਰਕ ਸ਼ਕਤੀ ਵੀ ਬਿਲਕੁਲ ਬਰਬਾਦ ਕਰ ਦਿੰਦਾ ਹੈ। ਜਿਹੜਾ ਗੁਰਮੁਖ ਹੈ ਨਾ, ਉਹ ਨਹੀਂ ਡਰਦਾ। ਉਸ ਨੇ ਡਰ ਦੀ ਜੜ੍ਹ ਨੂੰ ਸਮਝ ਲਿਆ ਹੈ। ਉਸ ਨੇ ਮੰਨ ਲਿਆ ਕਿ ਪੰਜ ਤੱਤ ਦਾ ਪੁਤਲਾ ਇਹ ਜਿਹੜਾ ਸਰੀਰ ਹੈ ਨਾ, ਇੱਕ ਦਿਨ ਜ਼ਰੂਰ ਨਸ਼ਟ ਹੋ ਜਾਏਗਾ। ਜੋੜ ਜੁੜਿਆ, ਇਹਨੇ ਬਿਖਰ ਵੀ ਜਾਣਾ ਹੈ, ਪਰ ਮੈਂ ਮਰ ਨਹੀਂ ਸਕਦਾ। ਤਲਵਾਰ ਮੈਨੂੰ ਮਾਰ ਨਹੀਂ ਸਕਦੀ, ਕੋਈ ਬੰਦੂਕ ਮੈਨੂੰ ਮਾਰ ਨਹੀਂ ਸਕਦੀ। ਇਹ ਹਥਿਆਰ ਮੈਨੂੰ ਸ਼ਹੀਦ ਤਾਂ ਕਰ ਸਕਦੇ ਨੇ, ਮੈਨੂੰ ਸਚਿਆਰਾਂ ਦੀ ਕਤਾਰ ਵਿੱਚ ਖੜ੍ਹੇ ਤਾਂ ਕਰ ਸਕਦੇ ਨੇ, ਪਰ ਇਹ ਮੈਨੂੰ ਮਾਰ ਨਹੀਂ ਸਕਦੇ। ਐਸਾ ਨਿਰਭਉ ਜੀਵ ਹੁੰਦਾ ਹੈ। ਇਸੇ ਲਈ ਉਹ ਡਰਦਾ ਨਹੀਂ। ਅਬਿਨਾਸ਼ੀ ਅੰਸ਼, ਰਾਮ ਦੀ ਅੰਸ਼ ਨਾਲ ਉਸ ਦਾ ਨਾਤਾ ਬਣ ਜਾਂਦਾ ਹੈ। ਮਨਮੁਖ ਦਾ ਪਰਮ ਜੋਤ ਨਾਲ ਨਾਤਾ ਨਹੀਂ ਬਣਦਾ। ਇਸ ਵਾਸਤੇ ਡਰ ਡਰ ਪਚੇ ਮਨਮੁਖ ਵਿਚਾਰੇ। ਆਪਣੇ ਮਨ ਦੇ ਪਿੱਛੇ ਲੱਗ ਕੇ ਚੱਲਣ ਵਾਲੇ ਗੁਰਮੁਖੋ, ਉਹਨਾਂ ਦੇ ਮਨ ਵਿੱਚ ਹਰ ਵਕਤ ਡਰ ਬਣਿਆ ਰਹਿੰਦਾ ਹੈ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਸੋ ਡਰੈ ਜੇ ਪਾਪ ਕਮਾਵੰਦਾ ਧਰਮੀ ਵਗਸੇਤ। ਜੇ ਮਨ ਵਿੱਚ ਟਿਕਾਉ ਨਹੀਂ ਨਾ, ਤੇ ਮਨ ਵਿੱਚ ਸ਼ੋਰ ਹੈ, ਇਹੀ ਮੌਤ ਦੇ ਡਰ ਦਾ ਕਾਰਨ ਹੈ। ਮਹਾਰਾਜ ਬਾਣੀ ਵਿੱਚ ਲਿਖਦੇ ਨੇ, ਡਰ ਡਰ ਡਰਨਾ ਮਨ ਕਾ ਸੋਰ। ਬੰਦਾ ਸੰਸਾਰ ਕੋਲੋਂ ਤਾਂ ਡਰਦਾ ਹੈ, ਪਰ ਨਿਰੰਕਾਰ ਕੋਲੋਂ ਨਹੀਂ ਡਰਦਾ। ਰੱਬ ਦਾ ਡਰ ਕੀ ਹੈ? ਰੱਬ ਦਾ ਡਰ ਹੈ ਪਰਮਾਤਮਾ ਦਾ ਅਦਬ। ਜਿਹੜੇ ਬੰਦੇ ਪਰਮਾਤਮਾ ਦੇ ਅਦਬ ਵਿੱਚ ਆ ਗਏ, ਉਹ ਕਿਸੇ ਪਾਸੋਂ ਨਹੀਂ ਡਰਦੇ, ਉਹ ਨਿਰਭਉ ਹੋ ਜਾਂਦੇ ਨੇ। ਨਿਰਭਉ ਹੋਣ ਲਈ ਇਹ ਹੀ ਟਿਕਾਣਾ ਹੈ, ਏਕਾ ਨਿਰਭਉ ਬਾਤ ਸੁਣੀ ਸੋ ਸੁਖੀਆ, ਸੋ ਸਦਾ ਸੁਹੇਲਾ, ਜੋ ਗੁਰ ਮਿਲ ਗਾਏ ਗੁਣੀ। ਮਹਾਰਾਜ ਕਹਿੰਦੇ ਨਿਰਭਉ ਜਪੈ ਸਗਲ ਭਉ ਮਿਟੈ। ਮਹਾਰਾਜ ਕਹਿਣ ਲੱਗੇ ਭੈ ਬਿਨ ਲਾਗ ਨਾ ਲੱਗਈ, ਨਾ ਮਨ ਨਿਰਮਲ ਹੋਏ। ਸੰਸਾਰ ਤੋਂ ਨਿਰਭਉ ਹੋਣਾ ਹੈ ਤਾਂ ਪਹਿਲੋਂ ਗੁਰੂ ਦਾ ਅਦਬ ਭੈ ਹਿਰਦੇ ਵਿੱਚ ਚਾਹੀਦਾ ਹੈ। ਇਤਿਹਾਸ ਵਿੱਚ ਇੱਕ ਬਹੁਤ ਅਮੋਲਕ ਸਾਖੀ ਹੈ। ਧੰਨ ਗੁਰੂ ਅੰਗਦ ਦੇਵ ਜੀ ਪੁੱਛਦੇ ਨੇ ਬਾਪੂ ਅਮਰਦਾਸ ਜੀ ਨੂੰ, ਅਮਰਦਾਸ, ਆਹ ਜਿਹੜੀ ਬਾਂਹ ਕਿਉਂ ਬੰਨ੍ਹੀ ਫਿਰਦੇ ਹੋ? ਕੀ ਤੁਹਾਡੀ ਬਾਂਹ ਤੇ ਕੋਈ ਚੋਟ ਲੱਗ ਗਈ ਹੈ? ਤੇ ਬਾਪੂ ਅਮਰਦਾਸ ਜੀ ਕਹਿਣ ਲੱਗੇ, ਹਾਂ ਪਾਤਸ਼ਾਹ, ਚੋਟ ਲੱਗੀ ਹੈ, ਇਸ ਨੂੰ ਗੁਰੂ ਦੀ ਬੇਅਦਬੀ ਦੀ ਚੋਟ ਲੱਗੀ ਏ। ਮਹਾਰਾਜ, ਜਦੋਂ ਤੁਹਾਡੇ ਨਾਲ ਤੁਰਦਿਆਂ ਤੁਰਦਿਆਂ ਇਹ ਬਾਂਹ ਤੁਹਾਡੇ ਤੋਂ ਅੱਗੇ ਲੰਘ ਗਈ, ਸਤਿਗੁਰੂ ਨੇ ਕਿਹਾ ਇਹ ਬਾਂਹ ਨੂੰ ਖੋਲ੍ਹ ਦਿਓ, ਇਹਨੂੰ ਹੀ ਸਜ਼ਾ ਬਹੁਤ ਹੈ। ਬਾਪੂ ਅਮਰਦਾਸ ਕਹਿਣ ਲੱਗੇ, ਤੁਰਦਿਆਂ ਤੁਰਦਿਆਂ ਬਾਂਹ ਹਿੱਲਦੀ ਤੁਹਾਡੇ ਤੋਂ ਅੱਗੇ ਲੰਘ ਗਈ, ਇਹਨੇ ਗੁਰੂ ਦੀ ਬੇਅਦਬੀ ਕੀਤੀ, ਇਸ ਕਰਕੇ ਇਹਨੂੰ ਬੰਨ੍ਹਿਆ। ਤੇ ਸਤਿਗੁਰੂ ਗੁਰੂ ਅੰਗਦ ਦੇਵ ਜੀ ਕਹਿਣ ਲੱਗੇ, ਇੰਨੀ ਸਜ਼ਾ ਬਹੁਤ ਹੈ, ਇਹਨੂੰ ਖੋਲ੍ਹ ਦਿਓ। ਜੇਕਰ ਇੱਕ ਅੰਗ ਬੇਅਦਬੀ ਕਰੇ ਤਾਂ ਗੁਰਮੁਖ ਉਸ ਨੂੰ ਵੀ ਮੁਰਦੇ ਸਮਾਨ ਸਮਝਦਾ ਹੈ। ਮਨਮੁਖ ਜੋ ਹਮੇਸ਼ਾ ਹੀ ਬੇਅਦਬੀ ਕਰਦਾ ਹੈ, ਉਹ ਤੇ ਮੁਰਦੇ ਦੇ ਸਮਾਨ ਹੈ। ਗੁਰਮੁਖ ਇਸੇ ਲਈ ਨਹੀਂ ਡਰਦਾ, ਸੰਸਾਰ ਦਾ ਡਰ ਉਤਰ ਗਿਆ, ਗੁਰੂ ਦਾ ਪਰਮਾਤਮਾ ਦਾ ਡਰ ਉਸਨੇ ਆਪਣੇ ਸਿਰ ਮੱਥੇ ਮੰਨ ਲਿਆ ਹੈ। ਉਹ ਤੇ ਬਾਣੀ ਦਾ ਅਦਬ ਕਰਦਾ ਹੈ, ਗੁਰਬਾਣੀ ਗੁਰੂ ਦਾ ਅਦਬ ਕਰਦਾ ਹੈ। ਮਹਾਰਾਜ ਕਹਿਣ ਲੱਗੇ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਸਤਿਗੁਰਾਂ ਦਾ ਹੁਕਮ, ਉਹਦਾ ਅਦਬ ਕਰ, ਫਿਰ ਇਹ ਦੁਨੀਆ ਦਾ ਭੈ ਕਿੱਥੇ? ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਸਤਿਗੁਰੂ ਤੇ ਕਹਿੰਦੇ, ਭੈ ਵਿੱਚ ਖੁੰਭ ਚੜਾਈਐ, ਸਰਮ ਪਾਹੋ ਤਨ ਹੋਏ। ਜਦੋਂ ਅਮਰ ਆਤਮਾ ਦਾ ਅਨੁਭਵ ਬੰਦੇ ਨੂੰ ਹੋ ਜਾਂਦਾ ਹੈ, ਉਹ ਫਿਰ ਪਰਮ ਜੋਤ ਆਪਣੇ ਵਿੱਚੋਂ ਨਜ਼ਰ ਆਉਣ ਲੱਗ ਜਾਂਦੀ ਏ। ਉਸ ਦਿਨ ਪਤਾ ਲੱਗਦਾ ਹੈ ਕਿ ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਉਹ ਤੇ ਕਹਿ ਉੱਠਦਾ, ਮੈਂ ਨਾ ਮਰੂੰ ਮਰਬੋ ਸੰਸਾਰਾ, ਅਬ ਮੋਹਿ ਮਿਲਿਓ ਹੈ ਜੀਆਵਨ ਹਾਰਾ।
ਜਿਸ ਦਿਨ ਗੁਰਮੁਖ ਨੂੰ ਇਹ ਪਤਾ ਲੱਗਦਾ ਹੈ ਕਿ ਮੈਂ ਮਰ ਨਹੀਂ ਸਕਦਾ, ਡਰ ਮੁੱਕ ਜਾਂਦਾ ਹੈ। ਫਿਰ ਬੰਦਾ ਕਿਸੇ ਨੂੰ ਡਰਾਉਂਦਾ ਵੀ ਨਹੀਂ। ਜਿਹਨੂੰ ਕਿਸੇ ਦਾ ਡਰ ਨਹੀਂ, ਉਹ ਕਿਸੇ ਨੂੰ ਡਰਾਉਂਦਾ ਵੀ ਨਹੀਂ। ਇਹ ਗਿਆਨ ਹੋ ਜਾਂਦਾ ਹੈ ਕਿ ਕੋਈ ਵੀ ਨਹੀਂ ਮਰ ਸਕਦਾ। ਡਰਨ ਅਤੇ ਡਰਾਉਣ ਵਾਲੇ ਦੋਵੇਂ ਹੀ ਨਾਸਤਕ ਨੇ। ਡਰਨ ਵਾਲੇ ਨੇ ਮੰਨ ਲਿਆ ਕਿ ਜੇ ਮੇਰੇ ਵਿੱਚ ਪਰਮਾਤਮਾ ਨਹੀਂ, ਅਤੇ ਡਰਾਉਣ ਵਾਲੇ ਨੇ ਮੰਨ ਲਿਆ ਕਿ ਦੂਸਰੇ ਵਿੱਚ ਪਰਮਾਤਮਾ ਨਹੀਂ। ਇਹਨਾਂ ਡਰ ਡਰਾਉਣ ਵਾਲੇ ਬੰਦਿਆਂ ਨੇ ਸੰਸਾਰ ਨੂੰ ਨਰਕ ਬਣਾ ਛੱਡਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਡਰਨ ਵਾਲੇ, ਦੂਜੇ ਡਰਾਉਣ ਵਾਲੇ, ਸੰਸਾਰ ਨੂੰ ਨਰਕ ਬਣਾ ਛੱਡਿਆ। ਪਰ ਧੰਨ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਿ ਗਿਆਨੀ ਆਸਤਕ ਹੈ, ਨਾ ਡਰਦਾ ਹੈ, ਨਾ ਹੀ ਕਿਸੇ ਨੂੰ ਡਰਾਉਂਦਾ ਹੈ। ਡਰਨਾ ਡਰਾਉਣਾ ਉਸ ਦਿਨ ਹੀ ਮੁੱਕਦਾ ਜਦੋਂ ਬੰਦਾ ਅੰਦਰੋਂ ਰੱਬ ਦਾ ਰੂਪ ਹੋ ਜਾਂਦਾ ਹੈ, ਪਰਮਾਤਮਾ ਦਾ ਰੂਪ ਹੋ ਜਾਂਦਾ ਹੈ, ਉਹ ਮੁਕਤ ਹੋ ਜਾਂਦਾ ਹੈ। ਉਸ ਨੂੰ ਸਮਝ ਲਵੋ ਕਿ ਉਹ ਗਿਆਨੀ ਹੈ ਜਿਹੜਾ ਨਾ ਡਰਦਾ ਹੈ ਤੇ ਨਾ ਕਿਸੇ ਨੂੰ ਡਰਾਉਂਦਾ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਮਹਾਰਾਜ ਕਹਿਣ ਲੱਗੇ, ਐਸਾ ਪੁਰਸ਼ ਗਿਆਨੀ ਹੈ, ਪਰਮ ਦਾ ਗਿਆਨੀ ਹੈ, ਪਰਮਾਤਮਾ ਦੇ ਘਰ ਦਾ ਗਿਆਨੀ ਹੈ। ਸਤਿਗੁਰੂ ਕਿਰਪਾ ਕਰਨ। ਸੀਮਤ ਜੀ ਵਿਚਾਰ ਕੀਤੀ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ ਦੇਣੀ। ਸਤਿਗੁਰੂ ਅੱਗੇ ਤੋਂ ਸੁਮੱਤ ਬਖਸ਼ਣ, ਮਹਾਰਾਜ ਕਿਰਪਾ ਕਰਨ, ਅਸੀਂ ਉਸ ਪਰਮਾਤਮਾ ਦੇ ਭੈ ਵਿੱਚ ਜੀ ਸਕੀਏ ਤਾਂ ਕਿ ਸਾਡੇ ਵੀ ਸਾਰੇ ਡਰ ਮੁੱਕ ਜਾਣ, ਉਸ ਪਰਮਾਤਮਾ ਦੇ ਸਿਮਰਨ ਵਿੱਚ ਜੁੜੀਏ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਕਿ ਜਿਨ੍ਹਾਂ ਨੇ ਵੀ ਪਰਮਾਤਮਾ ਦੇ ਨਾਮ ਨੂੰ ਧਿਆਇਆ, ਜੋ ਹਰ ਨਾਮ ਧਿਆਇਂਦੇ ਤਿਨ ਡਰ ਸੱਟ ਭੱਤਿਆ। ਜਿਹੜੇ ਨਾਮ ਵਿੱਚ ਜੁੜ ਗਏ, ਉਹਨੂੰ ਤਮਾਮ ਦੁਨੀਆ ਦੇ ਡਰ ਉਹਦੇ ਨੇੜੇ ਨਹੀਂ ਆਉਂਦੇ। ਸਤਿਗੁਰੂ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਦੇ ਹੋਏ ਸਾਰੇ ਮਾਈ ਭਾਈ ਫਤਿਹ ਦੀ ਸਾਂਝ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।